ਐਸਾ ਪੁੱਤ ਜੰਮਦੀ ਜਿਹੜਾ ਗੁਰੂ ਤੋਂ ਪਿੱਠ ਦੇ ਕੇ ਮੂੰਹ ਫੇਰ ਕੇ ਆ ਜਾਂਦਾ। ਇੱਥੋਂ ਵੀ ਝਟਕਾ ਵੱਜਾ। ਪਹਿਲੋਂ ਕਿਹਦੇ ਕੋਲ ਵੱਜਾ? ਘਰ ਵਾਲੀ ਕੋਲੋਂ। ਫੇਰ ਬਾਹਰ ਸੱਥ ਵਿੱਚ ਬਾਪ ਬੈਠਾ ਸੀ ਤੇ ਬੜੀਆਂ ਗੱਲਾਂ ਕਰ ਰਿਹਾ ਸੀ, ਮੇਰਾ ਪੁੱਤ ਬੜਾ ਸੂਰਮਾ ਏ, ਆਨੰਦਗੜ੍ਹ ਦੇ ਕਿਲ੍ਹੇ 'ਚ ਇੰਨੇ ਚਿਰ ਤੋਂ ਘੇਰਾ ਪਿਆ ਏ, ਮੇਰਾ ਪੁੱਤ ਵੀ ਸਿਦਕ ਨਾਲ ਆਪਣੇ ਗੁਰੂ ਤੋਂ ਵਾਰੇ ਵਾਰੇ ਜਾਣ ਨੂੰ ਉੱਥੇ ਜੂਝ ਰਿਹਾ ਏ। ਵੇਖਿਆ ਮਾਨ ਸਿੰਘ ਤੁਰਿਆ ਆਉਂਦਾ, ਅੱਖਾਂ ਨੀਵੀਆਂ ਨੇ। ਆਖੋ ਵਾਹਿਗੁਰੂ। ਮਾਨ ਸਿੰਘ ਤੁਰਿਆ ਆਉਂਦਾ ਤੇ ਅੱਖਾਂ ਪਕੜਦੇ ਹੋ ਨਾ, ਅੱਖਾਂ ਨੀਵੀਆਂ ਨੇ। ਇੱਕ ਗਲਤੀ ਕੀਤੀ ਸੀ ਤੇ ਅੱਖਾਂ ਸਾਡੀ, ਮੈਂ ਤੇ ਆਪ ਜੀ ਦੀ ਫੋਟੋ ਆਪਣੀ ਵੀ ਵੇਖਣੀ ਚਾਹੁੰਦਾ ਵੀ ਮੈਂ ਕਿੰਨੀਆਂ ਕੀਤੀਆਂ ਨੇ ਅੱਖਾਂ ਫੇਰ। ਨਾ ਤੇ ਮੇਰੇ ਮੁੱਛਾਂ ਤੋਂ ਹੱਥ ਫਿਰਨੇ ਹਟੇ ਨੇ, ਨਾ ਮੇਰਾ ਹੰਕਾਰ ਗਵਾਚਾ। ਅਜੇ ਮੇਰੇ ਕੋਲ ਕੁਛ ਨਹੀਂ ਹੁਣ ਸਿੱਖੀ ਦਾ, ਸੱਚ ਮੇਰੇ ਕੋਲ ਨਹੀਂ, ਆਖੋ ਵਾਹਿਗੁਰੂ। ਰਹਿਤ ਮੇਰੇ ਕੋਲ ਨਹੀਂ, ਸਿਮਰਨ ਮੇਰੇ ਕੋਲ ਨਹੀਂ, ਬੰਦਗੀ ਮੇਰੇ ਕੋਲ ਨਹੀਂ। ਮੇਰੀ ਆਤਮਾ ਨੂੰ ਪਤਾ ਹੈ ਵੀ ਮੈਂ ਗੁਰੂ ਤੋਂ ਟੁੱਟ ਚੁੱਕਾ, ਮਗਰ ਪਤਾ ਨਹੀਂ ਫਿਰ ਕਿਹੜੀ ਮਾਇਆ ਲਾ ਕੇ ਮੁੱਛਾਂ ਵੀ ਮਰੋੜ ਲੈਂਦਾ ਹੈ ਤੇ ਐ ਆਪਣੇ ਆਪ ਨੂੰ ਸਮਝੀ ਫਿਰਦਾ ਹੈ। ਅੱਖਾਂ ਨੀਵੀਆਂ ਕਰਕੇ ਤੁਰਿਆ ਆਉਂਦਾ ਸੀ ਤੇ ਬਾਪੂ ਨੇ ਆਖਿਆ, ਮਾਨ ਸਿੰਘਾ, ਮੈਂ ਤੇ ਇੱਥੇ ਨਾਲ ਦਿਆਂ ਨੂੰ ਕਹਿਣ ਡਿਆ ਵੀ ਮੇਰਾ ਪੁੱਤ ਬੜਾ ਸੂਰਮਾ ਏ, ਆਨੰਦਗੜ੍ਹ ਦੇ ਕਿਲ੍ਹੇ ਦੇ ਵਿੱਚ ਜਿਸ ਦਰਖਤ ਨੇ ਉਹਨੂੰ ਜੀਵਨ ਦਿੱਤਾ ਸੀ, ਜਿਸ ਗੁਰੂ ਨੇ ਜੀਵਨ ਦਿੱਤਾ, ਉਹਦੇ ਤੋਂ ਵਾਰੇ ਵਾਰੇ ਜਾਣ ਨੂੰ ਉੱਥੇ ਜੂਝ ਰਿਹਾ ਹੈ। ਪੁੱਤਰਾ, ਕਿਸ ਤਰ੍ਹਾਂ ਆਇਆ ਹੈ? ਆਖੋ ਵਾਹਿਗੁਰੂ। ਬਾਪੂ, 6 ਮਹੀਨਿਆਂ ਦੀ ਭੁੱਖ ਨੇ ਮੈਨੂੰ ਤੋੜ ਦਿੱਤਾ ਹੈ। 6 ਮਹੀਨਿਆਂ ਦੀ ਭੁੱਖ ਨੇ ਮੈਨੂੰ, ਬੋਲੋ ਨਾ, ਤੋੜ ਦਾ ਮਤਲਬ ਪਤਾ ਜੇ? ਵੀ ਮੈਂ ਸਿਦਕ ਤੋੜ ਬੈਠਾ, ਸਿਦਕ ਛੱਡ ਬੈਠਾ, 6 ਮਹੀਨਿਆਂ ਦੀ ਭੁੱਖ ਨੇ ਮੈਨੂੰ ਤੋੜਤਾ ਹੈ। ਪੁੱਤ, ਜਿਹਦੇ ਨਾਲ ਟੁੱਟ ਕੇ ਆਇਆ ਉਹ ਕਿੱਥੇ ਹੈ? ਕਹਿੰਦੇ ਉਹ ਤੇ ਉੱਥੇ ਆਪਣੀ ਜਗ੍ਹਾ ਤੇ ਖਲੋਤਾ ਸੀ ਕਿ ਨਹੀਂ? ਬੋਲੋ ਨਾ ਗੁਰੂ ਕੇ ਸਿੱਖੋ। ਸਰਸਾ ਦਾ ਕੰਢਾ ਵੀ ਉਹਨੂੰ ਹਿਲਾ ਨਾ ਸਕਿਆ। ਦੋ ਪੁੱਤ ਐ ਨੂੰ ਚਲੇ ਗਏ, ਦੋ ਐ ਨੂੰ ਚਲੇ ਗਏ, ਨਾਲ ਚਲੇ ਗਏ। ਚਮਕੌਰ ਦੀ ਗੜ੍ਹੀ 'ਚ ਸ਼ਹੀਦ ਹੋਏ ਵੇਖੇ, ਪਿਓ ਸ਼ਹੀਦ ਹੁੰਦਾ ਵੇਖਿਆ ਸੀ ਅੱਖਾਂ ਨਾਲ, ਮਾਂ ਸ਼ਹੀਦ ਹੁੰਦੀ, ਦੀਨੇ ਕਾਂਗੜੇ ਬਹਿ ਕੇ ਟੁੱਟਾ ਨਹੀਂ ਸੀ, ਅੜਿਆ ਸੀ, ਐ ਖੜਾ ਸੀ ਆਪਣੇ ਸਿਦਕ ਵਿੱਚ। ਬਾਪੂ, ਉਹ ਤੇ ਉੱਥੇ ਹੀ ਆ, ਤੂੰ ਕੀ ਲੈਣ ਆਇਆ ਹੈ? ਬਾਪੂ, ਮੈਂ ਬਦਾਵਾ ਲਿਖ ਕੇ ਦੇ ਆਇਆ। ਆਖੋ ਵਾਹਿਗੁਰੂ। ਇਹ ਅਭਾਗੇ ਸ਼ਬਦ ਲਿਖ ਆਇਆ, ਤੂੰ ਸਾਡਾ ਗੁਰੂ ਨਹੀਂ ਤੇ ਅਸੀਂ ਤੇਰੇ। ਜਿੰਨੇ ਤੁਸੀਂ ਸੁਣ ਰਹੇ ਹੋ ਤੇ ਮੈਂ ਸੁਣ ਰਿਹਾ, ਮੈਂ ਕਹਿ ਰਿਹਾ, ਅਸੀਂ ਨਹੀਂ ਬਦਾਵਾ ਲਿਖਿਆ। ਜਦੋਂ ਅਸੀਂ ਕਹਿੰਦੇ ਹਾਂ ਵੀ ਅਸੀਂ ਨਿਤਨੇਮ ਨਹੀਂ ਕਰ ਸਕਦੇ, ਇਹ ਕੀ ਆ? ਬੋਲੋ ਨਾ ਗੁਰੂ ਕੇ ਸਿੱਖੋ, ਬਦਾਵਾ ਹੀ ਆ ਕਿ ਹੋ ਰਿਹਾ ਕੁਝ? ਆਖੋ ਵਾਹਿਗੁਰੂ। ਜਦੋਂ ਆਪਾਂ ਕਹਿੰਦੇ ਅਸੀਂ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਨਹੀਂ ਕਰ ਸਕਦੇ, ਗੁਰੂ ਨੂੰ ਕਹਿੰਦੇ, ਫਿਰ ਕੀ ਹੈ? ਬਦਾਵਾ ਨਹੀਂ? ਮੈਂ ਤਾਂ ਕਹਿੰਦਾ ਮਾਨ ਸਿੰਘਾ, ਤੂੰ ਸਾਡੇ ਨਾਲੋਂ ਤੇ ਕਿਤੇ ਚੰਗਾ ਹੈ। 6 ਮਹੀਨੇ ਦੀ ਭੁੱਖ, ਸਰਦੀ ਦੇ ਦਿਨ, ਹਾਜ਼ਰ ਰਹੋ, ਲੱਕ ਸਿੱਧਾ ਰੱਖੋ। 6 ਮਹੀਨੇ ਦੀ ਭੁੱਖ, ਸਰਦੀ ਦੇ ਦਿਨ, ਦੁਸ਼ਮਣ ਨਾਲ ਲੋਹਾ ਲੈਣਾ, ਕਦੀ ਅੰਦਰ ਕਦੀ ਬਾਹਰ ਤਲਵਾਰ ਖੜਕਣੀ।
ਤੇ ਤੇਰੇ ਤੇ ਕਿਤੇ ਆਉਂਦਾ ਮਨ ਵਿੱਚ ਵੀ ਚਲੋ ਇੰਨੀ ਜ਼ਿਆਦਾ ਜਦੋਂ ਸਿਰੜ ਦੀ ਗੱਲ ਹੋ ਰਹੀ ਹੋਵੇ ਤੇ ਕੋਈ ਟਿਕਦਾ, ਉੱਥੇ ਟਿਕੇ ਨਾ ਪੁਣਾਹਣਾ, ਉੱਥੇ ਟਿਕੇ ਨਾ ਪੁਣਾਹਣਾ। ਮੱਛਰ ਇੰਨਾ ਬਰੀਕ ਰਸਤਾ ਸੀ ਵੀ ਜਿੱਥੇ ਮੱਛਰ ਵੀ ਨਹੀਂ ਬਹਿ ਸਕਦਾ, ਇੰਨਾ ਬਰੀਕ ਰਸਤਾ ਸੀ, ਤੇ ਤੂੰ ਤੇ ਕਿਤੇ ਡੋਲ ਗਿਓ। ਅਸੀਂ ਆ ਬਾਹਰ ਬਰਫ਼ ਪੈ ਰਹੀ ਆ, ਅੰਦਰ ਹੀਟਰ ਲੱਗੇ, ਕੋਈ ਨਹੀਂ ਪਤਾ ਬਰਫ਼ ਚੱਲ ਰਹੀ। ਭਾਈ ਜੀ, ਮਹਾਂ ਸਿੰਘ ਤੇ ਗੱਲਾਂ ਕਰਨ ਤੋਂ ਪਹਿਲਾਂ ਸਾਨੂੰ ਆਪਣੇ ਆਪ 'ਚ ਸੋਚਣਾ ਚਾਹੀਦਾ ਵੀ ਅਸੀਂ ਤੇ ਬੈਠੇ ਵੀ ਹੀਟ ਵਾਲੇ ਕਮਰਿਆਂ 'ਚ ਆ ਤੇ ਗਰਮ ਪਾਣੀ ਦੀਆਂ ਟੂਟੀਆਂ ਲੱਗੀਆਂ ਨੇ, ਅਸੀਂ ਤੇ ਅੱਜ ਵੀ ਇਸ਼ਨਾਨ ਨਹੀਂ ਕਰ ਸਕਦੇ। ਫਿਰ ਬਦਾਵਾ ਲਿਖਣ ਦਾ ਅਸੀਂ ਵੀ ਤੇ ਲਿਖ ਹੀ ਦਿੱਤਾ ਹੈ ਨਾ ਗੁਰੂ ਨੂੰ। ਜਦੋਂ ਅੰਮ੍ਰਿਤ ਵੇਲੇ ਅਸੀਂ ਸਿਰਹਾਣੇ ਤੇ ਸਿਰ ਰੱਖ ਕੇ ਸੁੱਤੇ ਆ, ਗੁਰੂ ਸਾਹਿਬ ਕਿਤੇ ਤੇ ਅਸੀਂ ਕਿਤੇ, ਸਮਝ ਲਓ ਅਸੀਂ ਵੀ ਬਦਾਵਾ ਹੀ ਲਿਖਤਾ। ਆਖੋ ਵਾਹਿਗੁਰੂ। ਵਾਹਿਗੁਰੂ। ਉੱਚੀ ਬੋਲੋ। ਵਾਹਿਗੁਰੂ। ਜਦੋਂ ਆਪਣੀ ਵਾਰੀ ਆਉਂਦੀ, ਵੇਖਿਆ ਕੋਈ ਬੋਲਦਾ ਨਹੀਂ। ਸੁਣੋ ਮਾਨ ਸਿੰਘ ਦੀਆਂ ਕਹਾਣੀਆਂ, ਖੁਸ਼ ਹੋ ਜਾਓ, ਪੈਸੇ ਦੇ ਕੇ ਚੱਲ ਜਾਓ, ਮੈਨੂੰ ਆਪਣੇ ਘਰਾਂ ਨੂੰ ਚੱਲੇ, ਬੱਲੇ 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 ਜੀ, ਉੱਥੇ ਮਾਨ ਸਿੰਘ ਦੀ ਕਥਾ ਸੁਣ ਕੇ ਆਏ। ਕੁਝ ਆਪਣੇ ਜੇ ਤੂੰ ਅਕਲ ਲਤੀਫ, ਅੱਗੇ ਕੀ ਹੈ? ਆਪਨੜੇ ਗਿਰੀਬਾਨ ਮੈਂ ਸਿਰ ਨੀਵਾਂ ਕਰ ਦੇਖੋ ਬੰਦਿਆ, ਕਦੀ ਆਪਣੀ ਕਰਨੀ ਤੇ ਵੀ ਜੈ ਕਰਨੀ ਹੋਵੇਂ ਸ਼ਰਮਿੰਦਾ।